ਮਾਣਯੋਗ ਡੀਜੀਪੀ ਪੰਜਾਬ ਨੇ ਸਪਸ਼ਟ ਦਿਸ਼ਾ ਨਿਰਦੇਸ਼ ਅਨੁਸਾਰ ਪੂਰੇ ਪੰਜਾਬ ਵਿੱਚ ਕਾਨੂੰਨ ਵਿਵਸਥਾ ਨੂੰ ਮਜ਼ਬੂਤ ਬਣਾਈ ਰੱਖਣ ਲਈ ਅਤੇ ਅਪਰਾਧਕ ਤੱਤਾਂ ਤੇ ਨਕੇਲ ਕੱਸਣ ਲਈ ਵਿਆਪਕ ਪੱਧਰ ਤੇ ਨਾਕੇਬੰਦੀ ਕੀਤੀ ਗਈ ਹੈ। ਇਸੇ ਤਹਿਤ Moga ਜ਼ਿਲ੍ਹੇ ਵਿੱਚ ਵੀ ਰਾਤ ਦੇ ਸਮੇਂ ਵੱਖ-ਵੱਖ ਥਾਵਾਂ ਤੇ ਨਾਕੇ ਲਾ ਕੇ ਆਉਣ ਜਾਣ ਵਾਲੇ ਵਾਹਨਾਂ ਦੀ ਸਖਤੀ ਨਾਲ ਜਾਂਚ ਕੀਤੀ ਜਾ ਰਹੀ ਹੈ। SSP ਅਜੇ ਗਾਂਧੀ ਦਾ ਕਹਿਣਾ ਹੈ ਕਿ ਕੋਈ ਵੀ ਸ਼ਰਾਰਤੀ ਅਨਸਰ ਬਖਸ਼ਿਆ ਨਹੀਂ ਜਾਵੇਗਾ। ਉਨ੍ਹਾਂ ਵਾਹਨ ਚਾਲਕਾਂ ਨੂੰ ਅਪੀਲ ਕੀਤੀ ਹੈ ਕਿ ਧੁੰਦ ਦੇ ਸਮੇਂ ਨੂੰ ਦੇਖਦੇ ਹੋਏ ਬੜੀ ਸਾਵਧਾਨੀ ਨਾਲ ਗੱਡੀ ਚਲਾਈ ਜਾਵੇ ਅਤੇ ਤੇਜ਼ ਰਫ਼ਤਾਰ ਤੋਂ ਪਰਹੇਜ਼ ਕੀਤਾ ਜਾਵੇ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਡਾਇਰੈਕਸ਼ਨਸ ਤੇ ਈਵਨਿੰਗ ਦੇ ਟਾਈਮ ਆਲ ਓਵਰ ਪੰਜਾਬ ਦੇ ਵਿੱਚ ਹੀ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ, ਜਿਹਦੇ ਤਹਿਤ Moga ਜ਼ਿਲ੍ਹੇ ਦੇ ਵਿੱਚ ਟੋਟਲ ਚੌਵੀ ਥਾਵਾਂ ਤੇ ਅਸੀਂ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਹੈ। ਇਹਦੇ ਵਿੱਚ ਹਰ ਇੰਟਰ ਡਿਸਟ੍ਰਿਕਟ ਪੁਆਇੰਟ ਤੇ ਜਿਹੜੇ ਸਿਟੀ ਦੇ ਮੇਨ ਪੁਆਇੰਟਸ ਹੈਗੇ, ਉਹਨਾਂ ਨੂੰ ਅਸੀਂ ਕਵਰ ਕੀਤਾ ਹੈ ਤੇ ਸਾਰੇ ਜੀਓ, ਸਾਰੇ ਐਸਐਚਓ, ਯੂਨਿਟ ਇੰਚਾਰਜ ਜਿਹੜੇ ਨੇ, ਉਹ ਇਸ ਨਾਕਾਬੰਦੀ ਦੇ ਵਿੱਚ ਜਿਹੜੇ ਨੇ ਲੱਗੇ ਹੋਏ ਨੇ, ਡਿਪਲੋਇਡ ਨੇ ਤੇ ਜਿੰਨੇ ਵੀ ਵਹੀਕਲਸ ਹੈਗੇ, ਉਹਨਾਂ ਦੀ ਸਖਤੀ ਨਾਲ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਏਰੀਆ ਡੋਮੀਨੇਸ਼ਨ ਜਿਹੜਾ ਹੈ ਉਹ ਵੀ ਕਰ ਰਹੇ ਹਾਂ ਤੇ ਵੱਧ ਤੋਂ ਵੱਧ ਜਿਹੜੇ ਟ੍ਰੈਫਿਕ ਦੇ ਵਾਇਲੇਟਰਸ ਨੇ, ਉਹਨਾਂ ਦੇ ਵੀ ਚਲਾਨ ਕੱਟੇ ਜਾ ਰਹੇ ਨੇ।
ਅਹ ਕਿੰਨੇ ਨਾਕੇ ਲੱਗੇ ਸਰ ਟੋਟਲ Moga ਦੇ?
ਟੋਟਲ Moga ਜ਼ਿਲ੍ਹੇ ਦੇ ਵਿੱਚ ਚੌਵੀ ਨਾਕੇ ਲੱਗੇ ਨੇ। ਇਹਦੇ ਵਿੱਚ ਸਾਰੇ Moga ਪੁਲਿਸ ਦੇ ਗਜ਼ਟਿਡ ਅਫਸਰ, ਜੀਓਜ਼ ਤੇ ਐਸਐਚਓਜ਼ ਜਿਹੜੇ ਨੇ ਉਹ ਇਨਵੋਲਵ ਨੇ ਤੇ ਡੇਢ ਸੌ ਦੇ ਕਰੀਬ ਜਿਹੜੀ ਫੋਰਸ ਹੈ, ਪੁਲਿਸ ਫੋਰਸ, ਉਹ ਨਾਕਾਬੰਦੀਆਂ ਤੇ ਲੱਗੀ ਹੋਈ ਹੈ।
ਕੋਈ ਖਾਸ ਇਨਪੁਟ ਹੈ ਸਰ ਜਾਂ ਰੂਟੀਨ ਹੈ?
ਅੱਜ ਜਨਰਲ ਜਿਹੜੀ ਹੈ ਰੂਟੀਨ ਦੀ ਨਾਕਾਬੰਦੀ ਹੈ, ਤਾਂ ਕਿ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਨਿਗਾਹ ਰਹੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਸਾਡੀ ਜਾਰੀ ਹੈ।
ਸਰ, ਅੰਮ੍ਰਿਤਸਰ ਵੀ ਕਤਲ ਹੋਇਆ ਕੁਛ, ਉਸ ਨੂੰ ਲੈ ਕੇ ਤਾਂ ਨਹੀਂ ਜਾਂ ਇੱਧਰ ਮਾਨੂਕੇ ਵਗੈਰਾ?
ਆ ਸਾਰੀ ਜਿਹੜੀ ਹੈ ਰੂਟੀਨ ਦੀ ਚੈਕਿੰਗ ਹੈ, ਅਸੀਂ ਪਹਿਲਾਂ ਵੀ ਕਰਦੇ ਰਹੇ ਹਾਂ। ਤੁਸੀਂ ਵੇਖਿਆ ਹੋਣਾ ਰੀਸੈਂਟਲੀ ਅਸੀਂ ਰੂਟੀਨ ਦੇ ਵਿੱਚ ਹੀ ਕਦੇ ਦੁਪਹਿਰ ਦੇ ਟਾਈਮ ਵੀ ਅਸੀਂ ਨਾਕੇ ਲਾਉਂਦੇ ਹਾਂ, ਈਵਨਿੰਗ ਦੇ ਟਾਈਮ ਵੀ ਨਾਕੇ ਲਾਉਂਦੇ ਹਾਂ। ਸਾਡੇ night ਆਪਰੇਸ਼ਨਸ ਵੀ, ਮਾਰਨਿੰਗ ਕਾਸੋ ਆਪਰੇਸ਼ਨਸ ਵੀ, ਇਹ ਸਾਰੇ ਜਿਹੜੇ ਉਹ ਸਾਡੇ ਰੈਗੂਲਰ ਚੱਲ ਰਹੇ ਨੇ ਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਸਾਰੀ ਪੂਰਾ ਜਿਹੜੇ ਸਖਤ ਤੋਂ ਸਖਤ ਅਸੀਂ ਕਾਰਵਾਈ ਚੱਲ ਰਹੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।